ਹਲਕਾ ਡੇਰਾ ਬਾਬਾ ਨਾਨਕ ਤੋਂ ਸ੍ਰੋਮਣੀ ਅਕਾਲੀ ਦਲ ਅਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਤੋਂ ਤੁਫ਼ਾਨ ਸਿੰਘ ਨੂੰ ਆਪਣਾ ਉਮੀਦਵਾਰ ਉਤਾਰਿਆ ਗਿਆ। ਇਸ ਮੌਕੇ ਸਿਮਰਨਜੀਤ ਸਿੰਘ ਮਾਨ ਵੱਲੋਂ ਡੇਰਾ ਬਾਬਾ ਨਾਨਕ ਵਿਖੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਦਫ਼ਤਰ ਦਾ ਉਦਘਾਟਨ ਕਰਨ ਉਪਰੰਤ ਪਿੰਡਾਂ ਵਿੱਚ ਰੋਡ ਸ਼ੋਅ ਕੀਤਾ ਗਿਆ। ਸਿਮਰਨਜੀਤ ਸਿੰਘ ਮਾਨ ਵੱਲੋਂ ਤੁਫ਼ਾਨ ਸਿੰਘ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਮਾਨ ਨੇ ਆਪ, ਕਾਂਗਰਸ ਤੇ ਬੀਜੇਪੀ ਨੂੰ ਘੇਰਿਆ ਅਤੇ ਤੁਫ਼ਾਨ ਸਿੰਘ ਦੇ ਹੱਕ ਵਿੱਚ ਲੋਕਾਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਖਾਸ ਰਿਪੋਰਟ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਰਿਪੋਰਟਰਸ ਨੂੰ ਜੀ ਆਇਆਂ, ਸਾਰੀ ਪਾਰਟੀ ਨੂੰ ਜੀ ਆਇਆਂ। ਜਿਹੜਾ ਇਹ ਜਿਮਨੀ ਚੋਣ ਹੈਗਾ, ਇਹਦੇ ਵਿੱਚ ਸਾਡੇ ਲਵਪ੍ਰੀਤ ਸਿੰਘ ਤੁਫ਼ਾਨ ਇਲੈਕਸ਼ਨ ਸਾਡੀ ਪਾਰਟੀ ਦੇ ਕੈਂਡੀਡੇਟ ਨੇ, ਜਿਹੜੇ ਮੇਰੇ ਸੱਜੇ ਪਾਸੇ ਬੈਠੇ ਹੈ। ਬੜੇ ਜਵਾਨ ਨੇ, ਤਕੜੇ ਹੈ ਤੇ ਬਹੁਤ ਅੱਛੀ ਤਰ੍ਹਾਂ ਨੁਮਾਇੰਦਗੀ ਇਸ ਹਲਕੇ ਦੀ ਕਰਨਗੇ, ਕਿਉਂ ਕਰਕੇ ਬਾਰਡਰ ਏਰੀਆ ਹੈਗਾ ਤੇ ਇੱਥੇ ਕਈ ਚੀਜ਼ਾਂ ਸਮਗਲਿੰਗ ਵੀ ਹੁੰਦੀ ਹੈ, ਚਿੱਟਾ ਵੀ ਆਉਂਦਾ ਹੈ, ਸਾਰਾ ਕੁਛ ਜਿਹੜਾ ਅਜੇ ਤੱਕ ਪੋਲੀਟੀਸ਼ੀਅਨਸ ਨੇ, ਬੇਸ਼ੱਕ ਕੋਈ ਵੀ ਪਾਰਟੀ ਹੋਵੇ, ਉਹਨਾਂ ਨੇ ਕੰਟਰੋਲ ਨਹੀਂ ਕੀਤਾ। ਮੈਂ ਪਿੱਛੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਖਾਸ ਕਰਕੇ ਮੈਨੂੰ ਕਾਲਾ ਖਜ਼ਾਨਾ ਸਾਹਿਬ ਨੇ ਬੁਲਾਇਆ ਸੀਗਾ ਪੰਦਰਾਂ ਸਤੰਬਰ ਨੂੰ ਕਿ ਇੱਥੇ ਆ ਕੇ ਦੱਸੋ ਕਿ ਸਾਡੀ ਜਿਹੜੀ ਜੀਰੀ ਹੈ ਉਹ ਚੱਕੀ ਨਹੀਂ ਜਾਂਦੀ ਤੇ ਜਿਹੜੇ ਗੋਦਾਮ ਹੈ ਉਹ ਭਰੇ ਪਏ ਹੈ, ਕੋਈ ਸਪੈਸ਼ਲਾਂ ਨਹੀਂ ਆਉਂਦੀਆਂ ਜਿਹਦੇ ਉੱਤੇ ਇਹ ਦੂਜੇ ਸੂਬਿਆਂ ਦੇ ਵਿੱਚ ਬੋਰੀਆਂ ਨੂੰ, ਜੀਰੀ ਨੂੰ ਭੇਜਿਆ ਜਾਵੇ। ਅੱਜ ਤੁਸੀਂ ਦੇਖੋ ਕਿ ਕਿੱਡਾ ਬੁਰਾ ਹਾਲ ਹੈ, ਸਾਰੇ ਪੰਜੀ ਲਿਆਂਦੀ ਹੋਈ ਹੈ ਪਰ ਉੱਥੇ ਚੱਕ ਨਹੀਂ ਹੋ ਰਹੀ, ਨਾ ਕੋਈ ਉੱਥੇ ਆੜ੍ਹਤੀਏ ਦੀ ਚੱਲਦੀ ਹੈ। ਸਾਡੀ ਲੇਬਰ ਮਜ਼ਦੂਰ ਬਿਹਾਰ ਤੋਂ ਆਏ ਹੋਏ ਹੈ, ਉਹਨਾਂ ਨੇ ਵੀ ਖਾਣਾ ਪੀਣਾ ਹੈਗਾ, ਉਹ ਵੀ ਇਹ ਰੁੱਸੇ ਬੈਠੇ ਹੈ ਤੇ ਜ਼ਿਮੀਂਦਾਰਾਂ ਦਾ ਬਹੁਤ ਬੁਰਾ ਹਾਲ ਹੈ ਕਿ ਇਹ ਉਹਨਾਂ ਨੇ ਕਣਕ ਬੀਜਣੀ ਸ਼ੁਰੂ ਕਰਤੀ ਹੈ ਤੇ ਕੋਈ ਯੂਰੀਆ ਨਹੀਂ ਹੈ, ਕੋਈ ਡੀਏਪੀ ਖਾਦ ਹੈ ਨਹੀਂ ਗੀ। ਸਾਰੇ ਪਾਸਿਓਂ ਬੀਜੇਪੀ ਸਰਕਾਰ ਸੈਂਟਰ ਨੇ ਤੇ ਆਮ ਪਾਰਟੀ ਨੇ ਪਤਾ ਨਹੀਂ ਕਿਉਂ ਸਾਡੇ ਜ਼ਿਮੀਂਦਾਰਾਂ ਦਾ, ਪੰਜਾਬ ਦਾ ਸਾਹ ਘੁੱਟਿਆ ਹੋਇਆ। ਹੁਣ ਆਹ ਬਾਰਡਰ ਹੈ, ਇੱਥੋਂ ਕੋਈ ਤੀਹ ਤੀਹ ਕਿਲੋਮੀਟਰ ਜਾਂ ਕਿੰਨੇ ਕਿਲੋਮੀਟਰ ਹੈ, ਪਾਕਿਸਤਾਨ, ਇੱਥੇ ਚਲੇ ਜਾਓ ਤੇ ਇੱਥੇ ਤੁਹਾਨੂੰ ਜੀਰੀ ਦਾ ਭਾਅ ਸਾਢੇ ਅੱਠ ਹਜ਼ਾਰ ਰੁਪਈਆ ਕੁਇੰਟਲ ਮਿਲੂਗਾ, ਜਦ ਕਿ ਇੱਥੇ ਇੱਥੇ ਜਿਹੜੀ ਆਪਣੀ ਮੂੰਜੀ ਹੈ ਜਾਂ ਇਹ ਆਪਣੀ ਬਾਸਮਤੀ ਹੈ, ਉਹਦਾ ਭਾਅ ਇਹ ਛੱਬੀ ਸੌ ਜਾਂ ਸਤਾਈ ਸੌ ਰੁਪਇਆ ਹੈਗਾ। ਸੋ ਮੇਰਾ ਮਤਲਬ ਹੈ ਕਿ ਇੱਥੋਂ ਦੇ ਪੰਜਾਬ ਨੂੰ ਸਿਰਫ ਮਾਰਨ ਦੀ ਕੋਸ਼ਿਸ਼ ਕਰ ਰਹੇ ਹੈ ਕਿ ਬਿਲਕੁਲ ਜੇ ਇੱਥੋਂ ਦੇ ਕਿਸਾਨਾਂ ਨੇ ਇੱਥੇ ਜਦੋਜਹਿਦ ਕੀਤੀ ਹੈ ਕਿਸਾਨਾਂ ਤੇ ਲੋਕਾਂ ਦੇ ਹੱਕ ਦੇ ਵਿੱਚ, ਕਿ ਇਹਨਾਂ ਨੂੰ ਖਤਮ ਕੀਤਾ ਜਾਵੇ। ਹੁਣ ਦੀਵਾਲੀ ਆਈ ਹੈ, ਇੱਕ ਬਹੁਤ ਵੱਡਾ ਤਿਉਹਾਰ ਹੁੰਦਾ ਸਾਡਾ ਸਾਰਿਆਂ ਦਾ, ਤੇ ਦੁਕਾਨਾਂ ਭਰੀਆਂ ਪਈਆਂ ਸੀਗੀਆਂ, ਜ਼ਿਆਦਾ ਸਮਾਨ ਦੁਕਾਨਦਾਰਾਂ ਨੇ ਬੁਲਾਇਆ ਹੋਇਆ ਸੀਗਾ ਤੇ ਸੜਕਾਂ ਤੱਕ ਸਮਾਨ ਵਿਛਿਆ ਪਿਆ ਸੀ, ਜਗ੍ਹਾ ਹੀ ਹੈ ਨਹੀਂ ਸੀਗੀ ਦੁਕਾਨਾਂ ਦੇ ਵਿੱਚ, ਤੇ ਟਕੇ ਦਾ ਕੋਈ ਖਰਚਾ ਹੋਇਆ ਨਹੀਂ। ਕੋਈ ਦੀਵਾਲੀ ਦੇ ਲਈ ਕੱਪੜਾ ਜਾਂ ਹੋਰ ਜਿਹੜੀਆਂ ਚੀਜ਼ਾਂ ਲੈਂਦੇ ਆ, ਲੈ ਹੀ ਨਹੀਂ ਸਕਿਆ। ਟੈਲੀਵਿਜ਼ਨ, ਵਾਸ਼ਿੰਗ ਮਸ਼ੀਨਾਂ ਐਂ ਚਲੀਆਂ ਗਈਆਂ, ਕਿਉਂ ਕਰਕੇ ਪੈਸਾ ਹੀ ਨਹੀਂ ਆਇਆ ਇਹ ਜੀਰੀ ਦਾ, ਜਿਹਦੇ ਕਰਕੇ ਇਹ ਬਹੁਤ ਨੁਕਸਾਨ ਸਾਡੇ ਦੁਕਾਨਦਾਰਾਂ ਦਾ ਵੀ ਹੋਇਆ, ਸਾਡੀ ਲੇਬਰ ਦਾ ਵੀ ਹੋਇਆ, ਆੜ੍ਹਤੀਆਂ ਦਾ ਹੋਇਆ, ਕਿਸਾਨਾਂ ਦਾ ਹੋਇਆ। ਤੇ ਹੁਣ ਕਣਕ ਵੀ ਬੀਜਣ ਲੱਗ ਪਈ ਹੈ ਤੇ ਉੱਥੇ ਵੀ ਸੈਂਟਰ ਸਾਨੂੰ ਖਾਦ ਨਹੀਂ ਦੇ ਰਿਹਾ, ਨਾ ਯੂਰੀਆ ਦੇ ਰਿਹਾ, ਨਾ ਡੀਏਪੀ ਦੇ ਰਿਹਾ, ਨਾ ਹੋਰ ਕੋਈ ਖਾਦ ਦੇ ਰਿਹਾ। ਜੇ ਦੇ ਰਿਹਾ ਤੇ ਜਿਹੜੇ ਵੇਚਣ ਵਾਲੇ ਉਹ ਕਹਿੰਦੇ ਫਲਾਣੀ ਚੀਜ਼ ਵੀ ਚੱਕੋ, ਫਲਾਣੀ ਚੀਜ਼ ਵੀ ਚੱਕੋ, ਜਿਹਦੀ ਕੋਈ ਲੋੜ ਕਿਸੇ ਕਿਸਾਨ ਨੂੰ ਹੈ ਨਹੀਂ ਗੀ। ਹੁਣ ਇਹੋ ਜਿਹੇ ਹਾਲਾਤ ਬਣਾਏ ਹੋਏ ਹੈ। ਇੱਥੇ ਕਾਂਗਰਸ ਵੀ ਹੈ, ਬੀਜੇਪੀ ਵੀ ਹੈ, ਆਮ ਆਦਮੀ ਪਾਰਟੀ ਹੈ। ਜਿਹੜੀ ਪਾਲਿਸੀ ਇੰਡੀਆ ਨੇ ਬਣਾਈ ਹੈ, ਬੀਜੇਪੀ ਆਰਐਸਐਸ ਨੇ, ਮੋਦੀ ਨੇ ਤੇ ਉਹਦੀ ਜੁੰਡਲੀ ਨੇ, ਅਮਿਤ ਸ਼ਾਹ ਨੇ, ਫਿਰ ਉਹਦੇ ਵਿੱਚ ਇਹ ਅਜੀਤ ਡੋਵਲ ਹੈ, ਜੈ ਸ਼ੰਕਰ ਵਿਦੇਸ਼ੀ ਵਜ਼ੀਰ ਹੈ, ਰਵੀ ਸਿਨਹਾ ਰੌ ਦਾ ਮੁਖੀ ਹੈ, ਫਿਰ ਸੁਮੰਤ ਗੋਇਲ ਤੁਹਾਡਾ ਐਸਐਸਪੀ ਇੱਥੇ ਰਿਹਾ, ਉਹ ਰੌ ਦਾ ਮੁਖੀ ਸੀਗਾ। ਜਦੋਂ ਐਸਐਸਪੀ ਇੱਥੇ ਰਿਹਾ, ਉਸ ਨੇ ਬਹੁਤ ਸਿੱਖ ਮਾਰੇ ਹੈਗੇ ਹੈ ਸੁਮੰਤ ਗੋਇਲ ਨੇ ਨਜਾਇਜ਼, ਤੇ ਉਹ ਵੀ ਹੈ। ਤੇ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਤੇ ਲਖਬੀਰ ਸਿੰਘ ਰੋਡੇ ਨੂੰ ਮਾਰਤਾ। ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਾਰਤਾ, ਤੇ ਹੁਣੇ ਹੁਣ ਕੋਈ ਦਸ ਕੁ ਦਿਨ ਹੋਏ ਹੈ, ਹਰੀਨਾਉ ਪਿੰਡ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਜਿੱਥੇ ਗੁਰਮੀਤ ਸਿੰਘ ਨੂੰ ਗੁਰੂ ਗੁਰਪ੍ਰੀਤ ਸਿੰਘ ਨੂੰ ਮਾਰ ਦਿੱਤਾ। ਸੋ ਇਹ ਪਾਲਿਸੀ ਹੈ ਗਵਰਨਮੈਂਟ ਆਫ ਇੰਡੀਆ ਦੀ। ਹੁਣ ਨਾ ਤਾਂ ਇਹਦੇ ਖਿਲਾਫ ਨੈਸ਼ਨਲ ਪਾਰਟੀ ਬੋਲਦੀ ਹੈ, ਕਾਂਗਰਸ ਵੀ ਨਹੀਂ ਬੋਲਦੇ। ਤੁਹਾਡੇ ਐਮਪੀ ਸਾਹਿਬ ਹੈ ਇੱਥੋਂ ਦੇ ਕਾਂਗਰਸ ਦੇ, ਆਪਾਂ ਨੇ ਕੋਈ ਅੱਠ ਨੌ ਐਮਪੀ ਭੇਜੇ ਹੈ ਪਾਰਲੀਮੈਂਟ ਦੇ ਵਿੱਚ ਪਿਛਲੇ ਇਲੈਕਸ਼ਨਾਂ 'ਚ। ਹੁਣ ਕਾਂਗਰਸ ਆਪੋਜੀਸ਼ਨ ਪਾਰਟੀ ਹੈ, ਨਾ ਤਾਂ ਉਹ ਰੌਲਾ ਪਾ ਰਹੀ ਹੈ ਕਿ ਜਿਹੜਾ ਇਹ ਸਾਡੀ ਆਹ ਮੂੰਜੀ ਨਹੀਂ ਵਿਕ ਰਹੀ, ਬਾਸਮਤੀ ਨਹੀਂ ਵਿਕ ਰਹੀ, ਝੋਨਾ ਨਹੀਂ ਵਿਕ ਰਿਹਾ, ਨਾ ਇਹ ਰੌਲਾ ਪਾ ਰਹੀ ਹੈ ਪਾਰਲੀਮੈਂਟ ਦੇ ਵਿੱਚ। ਸਿਰਫ ਆਪਣਾ ਤੁਫ਼ਾਨ ਸਿੰਘ ਮੇਰੇ ਕੋਲੇ ਬੈਠਾ ਹੈ ਜਿਹੜਾ ਤੁਹਾਡਾ ਨੁਮਾਇੰਦਾ ਹੈ, ਤੁਹਾਡਾ ਨੁਮਾਇੰਦਾ ਉਹ ਤੁਹਾਡਾ ਨੁਮਾਇੰਦਾ ਇੱਥੇ ਕੋਈ ਹੈ ਨਹੀਂਗਾ। ਇਹ ਸਭ ਦਿੱਲੀ ਦੇ ਆਏ ਹੋਏ ਹੈ, ਦਿੱਲੀ ਨੂੰ ਰਿਪੋਰਟ ਕਰਦੇ ਹੈ। ਇਹ ਬੰਦਾ ਤੁਹਾਨੂੰ ਰਿਪੋਰਟ ਕਰੂਗਾ। ਬੜਾ ਤਕੜਾ ਦੇ ਰਹੇ ਜੀ, ਸਭ ਤੋਂ ਤਕੜਾ ਕੈਂਡੀਡੇਟ ਤੁਹਾਨੂੰ ਦਿੱਤਾ ਹੈਗਾ ਜਿਹੜਾ ਦਿੱਲੀ ਤੋਂ ਵੀ ਨੋਮੀਨੇਟ ਹੋ ਕੇ ਆਇਆ ਹੈ, ਇਹ ਤੁਹਾਡਾ ਕੈਂਡੀਡੇਟ ਹੈ। ਇਹ ਤੋਂ ਜ਼ਿਆਦਾ ਵੱਡਾ ਮੁਕਾਬਲਾ ਕੀ ਕਰ ਸਕਦੇ ਹੈ? ਬਾਕੀ ਤਾਂ ਸਾਰੇ ਦਿੱਲੀ ਦੇ ਦੱਲੇ ਆਏ ਹੋਏ ਹੈ, ਸਾਰਾ ਕੁਝ ਪਤਾ ਉੱਥੇ। ਇਹ ਕਹਿੰਦੇ ਹੈ ਕਿ ਇਹ ਨੈਸ਼ਨਲ ਪਾਲਿਸੀ ਹੈ। ਜਦੋਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਬਰਤਾਨੀਆ ਦੀ ਫੌਜ ਤੇ ਰੂਸ ਦੀ ਫੌਜ ਦੇ ਨਾਲ, ਉਦੋਂ ਆਪੋਜੀਸ਼ਨ ਪਾਰਟੀ ਸੀਗੀ ਬੀਜੇਪੀ ਤੇ ਆਰਐਸਐਸ। ਵਾਜਪਾਈ ਸਾਹਿਬ ਨੇ ਕਿਹਾ ਸੀਗਾ ਕਿ ਸ਼ਾਬਾਸ਼ ਇੰਦਰਾ ਗਾਂਧੀ, ਤੂੰ ਸਾਡੀ ਦੁਰਗਾ ਮਾਤਾ ਹੈ। ਤੇ ਐਲ ਕੇ ਅਡਵਾਨੀ ਨੇ ਕਿਹਾ ਸੀਗਾ ਕਿ ਇਹ ਚਾਰ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ। ਹੁਣ ਆਹ ਜਿਹੜੇ ਮੈਂ ਤੁਹਾਨੂੰ ਦੱਸਿਆ ਜਿਹੜੇ ਸਿੱਖ ਮਰਵਾਤੇ ਹੈ, ਇਹਦੇ ਤੇ ਕਾਂਗਰਸ ਕਿਉਂ ਨਹੀਂ ਬੋਲਦੀ? ਉਹ ਆਪੋਜੀਸ਼ਨ ਪਾਰਟੀ ਹੈ। ਉਹ ਕਹਿੰਦੀ ਹੈ ਕਿ ਜਿਹੜਾ ਦਰਬਾਰ ਸਾਹਿਬ ਦੇ ਫੌਜੀ ਅਟੈਕ ਹੋਇਆ ਉਹ ਸਾਡੇ ਇੰਡੀਆ ਦੀ ਕੌਮੀ ਤੇ ਨੈਸ਼ਨਲ ਪਾਲਿਸੀ ਸੀ, ਤੇ ਹੁਣ ਜਿਹੜੇ ਸਿੱਖਾਂ ਨੂੰ ਮੌਜੂਦਾ ਗਵਰਨਮੈਂਟ ਬਾਹਰ ਦੇ ਮੁਲਕਾਂ 'ਚ ਮਰਵਾ ਰਹੀ ਹੈ, ਇਹ ਸਾਡੀ ਕੌਮੀ ਪਾਲਿਸੀ ਹੈ, ਨੈਸ਼ਨਲ ਪਾਲਿਸੀ ਹੈ, ਇਸ ਕਰਕੇ ਅਸੀਂ ਕਾਂਗਰਸੀ ਨਹੀਂ ਬੋਲ ਰਹੇ। ਹੁਣ ਤੁਸੀਂ ਦੱਸੋ ਕਿ ਸਿੱਖ ਕਿੱਥੇ ਜਾਣਗੇ? ਤਿੰਨ ਵੱਡੀਆਂ ਪਾਰਟੀਆਂ ਦਿੱਲੀ ਤੋਂ, ਹੁਣ ਇਹ ਖੇਤਰੀ ਪਾਰਟੀ ਤਾਂ ਤੁਫ਼ਾਨ ਸਿੰਘ ਹੈ ਆਪਣਾ, ਤੇ ਬਾਕੀ ਦੀਆਂ ਜਿਹੜੀਆਂ ਦਿੱਲੀ ਦੀਆਂ ਪਾਲਿਸੀਆਂ ਜਿਹੜੇ ਪੰਜਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ, ਜਿਹੜਾ ਤੁਸੀਂ ਆਪਣਾ ਸਮਾਂ ਕੱਢ ਕੇ ਇੱਥੇ ਹਾਜ਼ਰ ਹੋਏ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਪ੍ਰਸਤ ਸਰਦਾਰ ਤੇ ਪੰਥ ਦੀ ਸ਼ਾਨ ਤੇ ਪੰਜਾਬ ਦੀ ਸ਼ਾਨ ਸਰਦਾਰ ਮਾਨ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਤੇ ਉਹਨਾਂ ਦੀ ਸਮੁੱਚੀ ਲੀਡਰਸ਼ਿਪ, ਤੇ ਹੋਰ ਪਤਵੰਤੇ ਸੱਜਣ ਜਥੇਦਾਰ ਸਾਹਿਬ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਇੱਥੇ ਜਿਹੜਾ ਆਪਣੇ ਬਹੁਤ ਹੀ ਔਖੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਬਹੁਤ ਬਿਜ਼ੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਸਾਡੇ ਕੋਲ ਪਧਾਰੇ ਨੇ, ਜਿੱਥੇ ਇੰਨਾ ਜੋਰਾਂ ਸ਼ੋਰਾਂ ਦੇ ਵਿੱਚ ਜਿੱਦਾਂ ਬਰਨਾਲੇ ਦੇ ਵਿੱਚ ਜਿਹੜੀ ਗੋਬਿੰਦ ਸਿੰਘ ਸੰਧੂ ਸਾਹਿਬ ਸਾਡੇ ਚੋਣ ਲੜ ਰਹੇ ਨੇ, ਗਿੱਦੜਬਾਹਾ ਤੋਂ ਸੁਖਰਾਜ ਸਿੰਘ ਜੀ ਮਿਆਨੀ ਵਾਲਾ, ਤੇ ਉਹਦੇ ਤੋਂ ਬਾਵਜੂਦ ਵੀ ਸਾਡੇ ਕੋਲ ਸਮਾਂ ਪਹੁੰਚਿਆ। ਸੋ ਬੇਨਤੀ ਮੈਂ ਇਹ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਸਾਰਿਆਂ ਦਾ ਜਿਹੜਾ ਵੇਖ ਚੁੱਕੇ ਹੋ ਸਵਾਦ, ਤੁਸੀਂ ਕਾਂਗਰਸ ਦਾ ਵੀ ਲੰਮਾ ਸਮਾਂ ਰਾਜ ਵੇਖਿਆ, ਤੁਸੀਂ ਬਾਹਰ ਬੀਜੇਪੀ ਦਾ ਵੀ ਵੇਖ ਲਿਆ ਸੈਂਟਰ ਦੇ ਉੱਪਰ, ਤੇ ਕੁਝ ਰਾਜਾਂ ਦੇ ਵਿੱਚ ਬੀਜੇਪੀ ਦਾ ਵੀ ਵੇਖਿਆ, ਇਹਨਾਂ ਦੀ ਕਤਲੋਗਾਰਤ ਵੇਖੀ, ਤੇ ਜਿਹੜਾ ਵਾ ਤੁਸੀਂ ਬਾਰ-ਬਾਰ ਉਹਨਾਂ ਨੂੰ ਲਿਆਂਦੇ ਜਾਂਦੇ ਹੋ, ਤਾਂ ਜਾਂ ਬਾਦਲ ਕੇ ਜਿਹੜੇ ਆ ਅਸਲੀ ਅਕਾਲੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ ਜਿਹੜੀ ਵੀ ਦਿੱਲੀ ਤੋਂ ਨਹੀਂ ਚੱਲਦੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚੱਲਦੀ। ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਥਾਪੜੇ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਸੰਤਾਂ ਦੀਆਂ ਅਕਸਰ ਸਪੀਚਾਂ ਹੁੰਦੀਆਂ ਨੇ ਮਾਨ ਸਾਹਿਬ ਦੇ ਹੱਕ ਦੇ ਵਿੱਚ ਕਿ ਸਾਡੇ ਨਿਹੰਗ ਬੈਠਾ ਵਾ, ਸਾਡਾ ਯੋਧਾ ਬੈਠਾ ਵਾ, ਜਿਹਨੇ ਆਈਪੀਐਸ ਦੀ ਨੌਕਰੀ ਛੱਡੀ ਸਾਡੇ ਵਾਸਤੇ। ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਹ ਨੇ ਜਿਹੜੇ ਪਿਛਲੇ ਚਾਲੀ ਸਾਲ ਤੋਂ ਕੌਮ ਦੇ ਲਈ, ਪੰਥ ਲਈ, ਪੰਜਾਬ ਲਈ, ਪੰਜਾਬ ਦੀ ਨੌਜਵਾਨੀ ਲਈ, ਪਾਣੀਆਂ ਲਈ, ਬੰਦੀ ਸਿੰਘਾਂ ਲਈ ਤੇ ਹੋਰ ਵੱਖ-ਵੱਖ ਮੁਲਕੇ, ਇੱਥੋਂ ਤੱਕ ਕਿ ਫੋਰਨ ਕੰਟਰੀਆਂ ਵਰਲਡ ਦੇ ਵਿੱਚ ਵੀ ਜਿਹੜੇ ਸਾਡੇ ਸਿੱਖਾਂ ਨੂੰ ਜਲਾਵਤਨੀ ਕਹਿ ਕੇ ਇੱਥੋਂ ਭਗੌੜੇ ਕਰਾਰ ਦਿੱਤਾ ਜਾਂਦਾ ਆ, ਬਾਹਰ ਵੀ ਇਹਨਾਂ ਦਾ ਸ਼ਰਨ ਦੇ ਦਿੱਤੀ ਜਾਂਦੀ ਹੈ। ਮਾਨ ਸਾਹਿਬ ਦੀ ਬਦੌਲਤ ਇੰਨੀ ਕਿਰਪਾ ਵੀ ਵਰਲਡ ਦੇ ਵਿੱਚ ਇਹਨਾਂ ਦੀ ਗੂੰਜ ਆ। ਕੋਈ ਦੁਨੀਆ ਦੇ ਵਿੱਚ ਇਹੋ ਜਿਹਾ ਲੀਡਰ ਨਹੀਂ ਹੋਣਾ ਜਿਹਦਾ ਹਰ ਇੱਕ ਦਾ ਆਪਣੇ ਰਾਜ ਦੇ ਵਿੱਚ ਤੇ ਹਰ ਇੱਕ ਦਾ ਚੱਲ ਜਾਂਦਾ ਵਾ ਕਿਸੇ ਦੇ ਨਾਲ। ਕੋਈ ਦੁਨੀਆ ਤੇ ਇਹੋ ਜਿਹਾ ਲੀਡਰ ਨਹੀਂ ਹੈਗਾ ਜਿਹਦਾ ਪੂਰੇ ਵਰਲਡ ਦੇ ਵਿੱਚ ਸਿੱਕਾ ਚੱਲਦਾ ਹੋਵੇ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਇੱਕੋ ਇੱਕ ਪੰਥ ਦੇ ਲੀਡਰ ਨੇ ਜਿਨ੍ਹਾਂ ਦਾ ਮਾਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਝੰਡੇ ਝੂਲਦੇ ਨੇ।